Trump ਨੇ ਜੋ ਕਿਹਾ ਸੀ ਉਹ ਕਰਨਾ ਤਾਂ ਸ਼ੁਰੂ ਕਰਤਾ।
ਗੁਰਦੁਆਰਿਆਂ ਤੇ ਮੰਦਰਾਂ ਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਸਥਾਨ ਪੂਜਣਯੋਗ ਨੇ। ਇਹਦਾ ਜਿਹੜਾ ਉੱਥੇ ਦੇ ਮਤਲਬ ਸਿੱਖ ਨੇ ਜਾਂ ਹਿੰਦੂ ਧਰਮ ਦੇ ਲੋਕ ਨੇ, ਜਿਹੜੀਆਂ ਉਹਨਾਂ ਦੀਆਂ ਸੰਸਥਾਵਾਂ ਨੇ, ਉਹ ਵਿਰੋਧ ਕਰ ਰਹੀਆਂ ਨੇ। ਉਹਨਾਂ ਨੇ ਨਿੰਦਾ ਕੀਤੀ ਹੈ ਕਿ ਬਈ ਘੱਟੋ ਘੱਟ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਗੁਰਦੁਆਰਿਆਂ 'ਚ ਹੀ ਦਾਖਲ ਹੋ ਗਏ। ਮੈਕਸੀਕੋ ਦੇ ਰਸਤੇ ਹੀ ਸਾਰੇ ਇਲੀਗਲ ਇਮੀਗ੍ਰੈਂਟਸ ਜਾਂਦੇ ਨੇ ਅਮਰੀਕਾ 'ਚ, ਤੇ ਉੱਥੇ ਜਦੋਂ ਇਹ ਐਂਟਰ ਕਰਦੇ ਸੀ ਅਮਰੀਕਾ 'ਚ, ਉੱਥੇ ਉਹਨਾਂ ਨੂੰ ਪੁਲਿਸ ਫੜ ਲੈਂਦੀ ਸੀ, ਫੜ ਕੇ ਉਹਨਾਂ ਨੂੰ ਇੱਕ ਅੱਧਾ ਦਿਨ ਪੁੱਛਗਿੱਛ ਕਰਨੀ, ਉਹ ਤੋਂ ਬਾਅਦ ਰਿਲੀਜ਼ ਕਰ ਦਿੰਦੇ ਸੀ ਕਿ ਚਲੋ ਤੁਸੀਂ ਜਾਓ, ਤੁਸੀਂ ਆਪਣੀ ਕਿਤੇ ਵੀ ਰਹੋ ਅਮਰੀਕਾ 'ਚ, ਹੁਣ ਤੁਸੀਂ ਰਹਿ ਸਕਦੇ ਹੋ।
ਜੀ।
Trump ਨੇ ਆਉਣ ਸਾਰ ਇਹ ਬੰਦ ਕਰ ਦਿੱਤਾ। ਉਹਨੇ ਪਹਿਲਾਂ ਜਿਹੜੀ ਚੋਣ ਕੰਪੇਨ ਸੀ ਉਹਦੀ, ਉਹਦੇ 'ਚ ਉਹਨੇ ਇਹ ਗੱਲਾਂ ਰੱਖੀਆਂ ਸੀ ਕਿ ਮੈਂ ਇਹ ਇਹ ਐਕਸ਼ਨ ਲਵਾਂਗਾ। 3 ਲੱਖ ਦੇ ਕਰੀਬ ਜਿਹੜੇ ਇਸ ਤਰੀਕੇ ਨਾਲ ਆਏ ਲੋਕ ਨੇ, ਉਹ ਮੈਕਸੀਕੋ ਬਾਰਡਰ ਤੇ ਬੈਠੇ ਨੇ। ਉਹ ਕਹਿੰਦਾ ਕੋਈ ਵੀ ਇਹ ਅਪੀਲ ਕਰ ਹੀ ਨਹੀਂ ਸਕਦਾ, ਫੜੋ ਤੇ ਇਹਨਾਂ ਨੂੰ ਉੱਥੋਂ ਹੀ ਵਾਪਸ ਕਰੋ, ਭੇਜੋ ਜਿੱਥੋਂ ਇਹ ਆਏ ਨੇ।
ਅਮਰੀਕਾ ਦੇ ਰਾਸ਼ਟਰਪਤੀ Trump ਨੇ ਜੋ ਆਪਣੇ ਭਾਸ਼ਣ ਦੇ ਦੌਰਾਨ ਗੱਲਾਂ ਕਹੀਆਂ ਸੀ, ਉਹਨਾਂ ਦੇ ਉੱਤੇ ਐਕਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ ਦੇ ਉੱਤੇ ਉਹ ਲੋਕ ਜਿਹੜੇ ਅਨਲੀਗਲ ਤੌਰ ਦੇ ਉੱਤੇ USA ਗਏ, ਕਿਸੇ ਵੀ ਕਾਰਨ ਕਰਕੇ ਗਏ, ਉੱਥੇ ਬੈਠੇ ਹੋਏ ਨੇ ਤੇ ਉੱਥੋਂ ਦੇ ਹਜੇ ਤੱਕ ਸਿਟੀਜ਼ਨ ਨਹੀਂ ਬਣੇ, ਲੀਗਲ ਨਹੀਂ ਹੋਏਗੇ, ਤਾਂ ਉਹਨਾਂ ਦੇ ਉੱਤੇ ਵੱਡਾ ਬਿਆਨ Trump ਨੇ ਦਿੱਤਾ ਸੀ ਤੇ ਉਹ ਕਾਰਵਾਈ ਵੀ ਹੋ ਰਹੀ ਹੈ ਤੇ ਰੇਡਾਂ ਮਾਰੀਆਂ ਜਾ ਰਹੀਆਂ ਨੇ, ਰੇਡਸ ਹੋ ਰਹੀਆਂ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਵੀ ਰੇਡ ਕੀਤੀ ਗਈ ਆ। ਕਾਫੀ ਵੱਡਾ ਅੰਕੜਾ ਸਾਹਮਣੇ ਆਇਆ ਜਿਸ ਦੇ ਵਿੱਚ ਪ੍ਰਵਾਸੀਆਂ ਨੂੰ, ਜਿਹੜਾ ਖਾਸ ਤੌਰ ਦੇ ਉੱਤੇ ਭਾਰਤ ਦੇ ਜਿਹੜੇ ਨਾਗਰਿਕ ਨੇ, ਜਿਹੜੇ ਅਨਲੀਗਲ ਤੌਰ ਦੇ ਉੱਤੇ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵਾਪਸ ਭੇਜਿਆ ਜਾਵੇਗਾ ਜਾਂ ਸਜ਼ਾ ਹੋਵੇਗੀ, ਇਸ ਦੇ ਬਾਬਤ ਹਾਲੇ ਤੱਕ ਕੁਝ ਵੀ ਨਹੀਂ ਪਤਾ। ਬਾਕੀ ਗੱਲਬਾਤ ਕਰਦੇ ਹਾਂ ਇਸ ਦੇ ਉੱਤੇ, ਪੂਰੇ ਮਸਲੇ ਦੇ ਉੱਤੇ ਮੇਰੇ ਨਾਲ ਰਾਓ ਵਰਿੰਦਰ ਸਿੰਘ ਬੈਨੀਪਾਲ ਮੇਰੇ ਸਾਥੀ ਮੌਜੂਦ ਨੇ। ਰਾਓ ਜੀ, Trump ਨੇ ਜੋ ਕਿਹਾ ਸੀ ਉਹ ਕਰਨਾ ਤਾਂ ਸ਼ੁਰੂ ਕਰਤਾ। ਇੱਕ ਵੱਡਾ ਅੰਕੜਾ ਗਾ ਜਿਹੜਾ ਅਨਲੀਗਲ ਰਹਿ ਰਹੇ ਸੀਗੇ ਉੱਥੇ, ਨੌਜਵਾਨ ਸੀਗੇ ਜਾਂ ਜੋ ਵੀ ਲੋਕ ਸੀਗੇ, ਉਹਨਾਂ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ ਨਾ, ਆਪਣੀ ਹਿਰਾਸਤ 'ਚ ਲੈ ਲਿਆ। ਕੀ ਹੋਵੇਗਾ ਉਹਨਾਂ ਦਾ? ਕੀ ਉਹ ਵਾਪਸ ਭੇਜੇ ਜਾਣਗੇ ਜਾਂ ਉੱਥੇ ਕੋਈ ਸਜ਼ਾ ਵਗੈਰਾ ਉਹਨਾਂ ਨੂੰ ਦਿੱਤੀ ਜਾਵੇਗੀ?
ਨਹੀਂ, ਸਜ਼ਾ ਤਾਂ ਨਹੀਂ ਰਾਜਦੀਪ ਹੋਣੀ, ਵਾਪਸ ਹੀ ਭੇਜੇ ਜਾਣਗੇ, ਮਤਲਬ ਡਿਪੋਰਟ ਕੀਤੇ ਜਾਣਗੇ।
ਠੀਕ ਹੈ।
ਹੁਣ Trump ਨੇ ਆ ਕੇ ਇਹ ਅਸਲ ਦੇ ਵਿੱਚ ਆ ਕੇ ਤਾਂ ਉਹਨੇ ਗੱਲ ਇਹ ਕਰੀ ਨਹੀਂ। ਉਹਨੇ ਪਹਿਲਾਂ ਜਿਹੜੀ ਚੋਣ ਕੰਪੇਨ ਸੀ ਉਹਦੀ, ਉਹਦੇ 'ਚ ਉਹਨੇ ਇਹ ਗੱਲਾਂ ਰੱਖੀਆਂ ਸੀ ਕਿ ਮੈਂ ਇਹ ਇਹ ਐਕਸ਼ਨ ਲਵਾਂਗਾ। ਸੋ ਇਸੇ ਕਰਕੇ ਉਹ ਵੱਡੀ ਗਿਣਤੀ 'ਚ ਜਿੱਤਿਆ ਵੀ ਹੈ, ਕਿਉਂਕਿ ਦੇਖੋ ਇਲੀਗਲ ਮਾਈਗ੍ਰੇਸ਼ਨ ਤੇ ਇਮੀਗ੍ਰੈਂਟਸ ਜਿਹੜੇ ਹੁੰਦੇ ਨੇ, ਉਹ ਥੋੜ੍ਹੀ ਜਿਹੀ ਉਹਨਾਂ ਨੂੰ ਜੇ ਆਪਾਂ ਜਿਵੇਂ ਆਪਾਂ ਪੰਜਾਬ 'ਚ ਪ੍ਰਵਾਸੀਆਂ ਦੇ ਲਈ ਕਰਦੇ ਆ ਨਾ, ਉਵੇਂ ਉੱਥੇ ਉਹ ਵੀ ਆਪਣੇ ਲਈ ਕਰਦੇ ਨੇ ਜਿਹੜੇ ਆਪਾਂ ਇਲੀਗਲ ਤੌਰ 'ਤੇ ਜਾਂਦੇ ਆ।
ਹੂੰ ਹੂੰ ਜੀ।
ਜੇ 2022 ਦੇ ਅੰਕੜੇ ਦੇਖੀਏ ਤਾਂ 2022 ਦੇ ਵਿੱਚ ਜਿਹੜੇ ਪ੍ਰਵਾਸੀ ਉੱਥੇ ਕਾਮੇ ਸੀਗੇ ਉਹ 30 ਮਿਲੀਅਨ ਸੀਗੇ, ਤੇ 30 ਮਿਲੀਅਨ ਦੇ ਵਿੱਚੋਂ 22 ਮਿਲੀਅਨ ਨੇ ਜਿਹੜੇ ਕਾਗਜ਼ਾਂ ਤੇ, ਮਤਲਬ ਪੱਕੇ ਡਾਕੂਮੈਂਟਸ ਤੇ, ਜਿਨ੍ਹਾਂ ਕੋਲ ਵਰਕ ਵੀਜ਼ਾ, ਵਰਕ ਪਰਮਿਟ ਆ, ਉਹ ਸੀ।
ਹੂੰ
8.3 ਮਿਲੀਅਨ, ਯਾਨੀ ਕਿ ਤੁਸੀਂ ਲਾ ਲਓ ਕਿ 83 ਲੱਖ ਬੰਦਾ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਰਹਿ ਰਿਹਾ।
ਹੂੰ
2022 ਦਾ ਇਹ ਅੰਕੜਾ ਸੀਗਾ ਤੇ ਉਸ ਤੋਂ ਵਧੇ ਹੀ ਹੋਣੇ, ਘੱਟ ਤਾਂ ਨਹੀਂ ਸਕਦੇ।
ਠੀਕ ਹੈ। ਹੂੰ
ਤੇ ਇਸੇ ਗੱਲ ਨੂੰ ਦੇਖ ਕੇ Trump ਨੇ ਇਹ ਚੋਣ ਵਾਅਦਾ ਆਪਣਾ ਕੀਤਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਦੇਖੋ Trump ਨੇ ਬਹੁਤ ਵੱਡੇ ਫੈਸਲੇ ਲਏ ਤੇ ਇਹ ਉਹਦਾ ਇੱਕ ਵੱਡਾ ਫੈਸਲਾ ਸੀਗਾ। ਤੇ ਹੁਣ ਖਬਰ ਇਹ ਆ ਰਹੀ ਹੈ ਕਿ ਨਿਊ ਜਰਸੀ ਤੇ ਨਿਊਯਾਰਕ ਦੇ ਵਿੱਚ ਜ਼ਿਆਦਾਤਰ ਇਹ ਰੇਡਸ ਹੋਈਆਂ ਨੇ।
ਹੂੰ
DHS ਉੱਥੇ ਦੀ ਹੈਗੀ ਆ ਕਿ ਇੱਕ ਹੋਮਲੈਂਡ ਸਿਕਿਉਰਿਟੀ ਹੈ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹ ਰੇਡਸ ਕਰ ਰਹੀ ਹੈ।
ਠੀਕ ਹੈ।
ਤੇ ਵੱਡੀ ਗੱਲ ਇਹ ਹੈ ਕਿ ਗੁਰਦੁਆਰਿਆਂ ਤੇ ਮੰਦਰਾਂ ਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਸਥਾਨ ਪੂਜਣਯੋਗ ਨੇ।
ਹੂੰ
ਤੇ ਇਹਦਾ ਜਿਹੜਾ ਉੱਥੇ ਦੇ ਮਤਲਬ ਸਿੱਖ ਨੇ ਜਾਂ ਹਿੰਦੂ ਧਰਮ ਦੇ ਲੋਕ ਨੇ, ਜਿਹੜੀਆਂ ਉਹਨਾਂ ਦੀਆਂ ਸੰਸਥਾਵਾਂ ਨੇ, ਉਹ ਵਿਰੋਧ ਕਰ ਰਹੀਆਂ ਨੇ। ਉਹਨਾਂ ਨੇ ਨਿੰਦਾ ਕੀਤੀ ਹੈ ਕਿ ਬਈ ਘੱਟੋ ਘੱਟ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਗੁਰਦੁਆਰਿਆਂ 'ਚ ਹੀ ਦਾਖਲ ਹੋ ਗਏ, ਗੁਰਦੁਆਰਿਆਂ ਦੇ ਵਿੱਚੋਂ ਤੁਸੀਂ ਇੱਦਾਂ ਬੰਦੇ ਫੜ ਕੇ ਲੈ ਕੇ ਜਾ ਰਹੇ ਹੋ, ਕਿਉਂਕਿ ਜ਼ਿਆਦਾਤਰ ਮਤਲਬ ਸ਼ੈਲਟਰ ਲੈ ਲੈਂਦੇ ਨੇ, ਹੈ ਨਾ, ਜਿਨ੍ਹਾਂ ਦਾ ਕੋਈ ਘਰ-ਬਾਰ ਨਹੀਂ ਹੁੰਦਾ, ਇਸ ਤਰੀਕੇ ਨਾਲ ਹੁੰਦਾ, ਉਹ ਗੁਰਦੁਆਰੇ ਚਲੇ ਜਾਂਦੇ ਆ।
ਹੂੰ
ਜਾਂ ਕਈ ਵਾਰ ਇਹ ਹੁੰਦਾ ਕਿ ਅੱਜ ਕੰਮ ਨਹੀਂ ਮਿਲਿਆ, ਚਲੋ ਲੰਗਰ ਆਪਾਂ ਗੁਰੂ ਘਰ ਛਕ ਲੈਂਦੇ ਹਾਂ। ਸੋ ਇਹ ਪਿਛਲੇ ਸੈਟਰਡੇ ਤੇ ਸੰਡੇ ਆ, 2 ਦਿਨ ਪਹਿਲਾਂ ਦੀ ਉਹ ਗੱਲ ਆ, 1000 ਬੰਦਾ ਇਹਨਾਂ ਨੇ ਫੜ ਲਿਆ ਗੈਰ ਕਾਨੂੰਨੀ ਤੌਰ ਤੇ ਜਿਹੜਾ ਅਮਰੀਕਾ 'ਚ ਰਹਿ ਰਿਹਾ ਸੀ।
ਹੂੰ ਠੀਕ ਹੈ। ਹੂੰ
ਤੇ ਇੱਧਰ ਇੰਡੀਆ ਦੇ ਵਿੱਚ ਵੀ ਗੱਲ ਸਰਕਾਰ ਦੇ ਨਾਲ, ਮੋਦੀ ਸਰਕਾਰ ਦੇ ਨਾਲ ਕੀਤੀ ਹੈ। ਸਹੁੰ ਚੁੱਕਣ ਤੋਂ ਬਾਅਦ ਸਰਕਾਰ ਜਿਵੇਂ Trump ਦੀ ਬਣੀ, ਤਾਂ ਇੰਡੀਆ ਸਰਕਾਰ ਵੀ Trump ਨੂੰ ਸਮਰਥਨ ਦੇ ਰਹੀ ਹੈ ਇਸ ਗੱਲ ਦਾ।
ਹੂੰ ਬਿਲਕੁਲ।
ਉਹ ਕਹਿੰਦੇ ਕਿ ਠੀਕ ਹੈ, ਜੇ ਸਾਡੇ ਇੰਡੀਅਨ ਨੇ ਇਲੀਗਲ ਤੌਰ ਤੇ ਉੱਥੇ ਰਹਿ ਰਹੇ ਨੇ ਤਾਂ ਅਸੀਂ ਉਹਨਾਂ ਨੂੰ ਵਾਪਸ ਬੁਲਾਉਣ ਦੇ ਲਈ ਤਿਆਰ ਆ।
ਹੂੰ
ਸੋ 18,000 ਦੀ ਗਿਣਤੀ ਹੋ ਚੁੱਕੀ ਆ ਹੁਣ ਤੱਕ ਕਿ 18,000 ਮੰਨਿਆ ਇੰਡੀਅਨ ਗਵਰਨਮੈਂਟ ਨੇ ਵੀ ਕਿ ਜਿਹੜੇ ਇਲੀਗਲ ਇੰਡੀਅਨ ਰਹਿ ਰਹੇ ਨੇ ਉੱਥੇ, ਕਿ ਉਹਨਾਂ ਨੂੰ ਅਸੀਂ ਵਾਪਸ ਬੁਲਾ ਲਾਂਗੇ। ਹੁਣ ਇਹਦੇ 'ਚ ਜਿਹੜਾ ਦੇਖੋ, ਇੱਕ ਸਟੇਟ ਪੰਜਾਬ ਹੈ, ਦੂਸਰੀ ਗੁਜਰਾਤ ਹੈ, ਜਿਹੜੇ ਜ਼ਿਆਦਾ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਦੋ ਸਟੇਟਾਂ ਜ਼ਿਆਦੇ ਨੇ।
ਠੀਕ ਹੈ।
ਤੇ ਦੂਸਰਾ ਹੋਰ ਜਿਹੜੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਲੋਕ ਗਏ, ਜ਼ਿਆਦਾਤਰ ਡੌਂਕੀ ਲਾ ਕੇ ਗਏ ਨਾ।
ਹੂੰ ਬਿਲਕੁਲ।
ਡੌਂਕੀ ਲਾਉਣੀ ਕਿਹੜੇ ਸੌਖੀ ਗੱਲ ਹੈ।
ਹੂੰ
ਡੌਂਕੀ ਲਾ ਕੇ ਇੱਕ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਰਿਸਕ ਲਿਆ, ਦੂਸਰਾ 35-40 ਲੱਖ ਰੁਪਇਆ ਉਹ ਏਜੰਟਾਂ ਨੂੰ ਵੱਖ-ਵੱਖ ਦਿੱਤਾ, ਤਾਂ ਜਾ ਕੇ ਇਹ ਲੋਕ ਅਮਰੀਕਾ ਪਹੁੰਚੇ ਸੀਗੇ।
ਜੀ।
ਹੁਣ ਪਹਿਲਾਂ ਕੀ ਸੀ ਰਾਜਦੀਪ? ਪਹਿਲਾਂ ਕੈਚ ਐਂਡ ਰਿਲੀਜ਼ the formula ਅਪਣਾਉਂਦੀ C US government, ਕਿਉਂਕਿ US ਦਾ ਜਿਹੜਾ ਸੰਵਿਧਾਨ ਹੈ ਨਾ, ਉਹ ਕੁਝ ਹੱਕ ਗੈਰ ਕਾਨੂੰਨੀ ਤੌਰ ਤੇ ਆਏ ਲੋਕਾਂ ਨੂੰ ਵੀ ਦਿੰਦਾ ਕਿ ਉਹ ਅਪੀਲ ਕਰ ਸਕਦੇ ਨੇ, ਪਾ ਸਕਦੇ ਨੇ।
ਹੂੰ ਹੂੰ
ਸੋ ਹੁਣ ਤੱਕ ਜੋ ਬਾਈਡਨ ਦੀ ਸਰਕਾਰ ਸੀਗੀ ਤੇ ਹੁਣ ਤੱਕ ਇਹੀ ਚੀਜ਼ਾਂ ਚੱਲਦੀਆਂ ਆ ਰਹੀਆਂ ਸੀ। ਈਵਨ ਪਿਛਲੀ ਵਾਰ ਜਿਹੜਾ ਜਦੋਂ Trump ਆਇਆ ਸੀ, ਉਦੋਂ ਵੀ ਇਹੀ ਕੈਚ ਐਂਡ ਰਿਲੀਜ਼ ਦਾ ਹੀ ਸੀ। ਤੇ Trump ਨੇ ਆਉਂਦੇ ਹੀ ਕਹਿਤਾ ਸੀ ਕਿ ਮੈਂ ਨੈਸ਼ਨਲ ਐਮਰਜੈਂਸੀ ਲਾਤੀ ਹੈ ਸਾਊਥਨ ਬਾਰਡਰ ਤੇ। ਸਾਊਥਨ ਬਾਰਡਰ ਕਿਹੜਾ ਅਮਰੀਕਾ ਦਾ? ਜਿਹੜਾ ਮੈਕਸੀਕੋ ਨਾਲ ਲੜਦਾ।
ਮੈਕਸੀਕੋ ਦਾ ਬਾਰਡਰ।
ਸੋ ਮੈਕਸੀਕੋ ਦੇ ਰਸਤੇ ਹੀ ਸਾਰੇ ਇਲੀਗਲ ਇਮੀਗ੍ਰੈਂਟਸ ਜਾਂਦੇ ਨੇ ਅਮਰੀਕਾ 'ਚ।
ਹੂੰ ਜੀ।
ਤੇ ਉੱਥੇ ਜਦੋਂ ਇਹ ਐਂਟਰ ਕਰਦੇ ਸੀ ਅਮਰੀਕਾ 'ਚ, ਉੱਥੇ ਉਹਨਾਂ ਨੂੰ ਪੁਲਿਸ ਫੜ ਲੈਂਦੀ ਸੀ, ਫੜ ਕੇ ਉਹਨਾਂ ਨੂੰ ਇੱਕ ਅੱਧਾ ਦਿਨ ਪੁੱਛਗਿੱਛ ਕਰਨੀ, ਉਹ ਤੋਂ ਬਾਅਦ ਰਿਲੀਜ਼ ਕਰ ਦਿੰਦੇ ਸੀ ਕਿ ਚਲੋ ਤੁਸੀਂ ਜਾਓ, ਤੁਸੀਂ ਆਪਣੀ ਕਿਤੇ ਵੀ ਰਹੋ ਅਮਰੀਕਾ 'ਚ, ਹੁਣ ਤੁਸੀਂ ਰਹਿ ਸਕਦੇ ਹੋ।
ਹੂੰ
ਤੇ ਉਹ ਲੋਕ ਅਪੀਲ ਪਾ ਦਿੰਦੇ ਸੀ, ਉਹ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਲੱਗ ਜਾਂਦਾ ਸੀ।
ਜੀ।
Trump ਨੇ ਆਉਣ ਸਾਰ ਇਹ ਬੰਦ ਕਰਤੀ।
ਹੂੰ
ਉਹ ਕਹਿੰਦਾ ਕੋਈ ਵੀ ਇਹ ਅਪੀਲ ਕਰ ਹੀ ਨਹੀਂ ਸਕਦਾ, ਇਹ ਨਹੀਂ ਕਿ ਫੜ ਲਓ, ਰਿਲੀਜ਼ ਕਰ ਦਿਓ, ਕਿਤੇ ਵੀ ਘੁੰਮੋ ਅਮਰੀਕਾ 'ਚ, ਕਿਤੇ ਵੀ ਜਾਓ। ਕਹਿੰਦਾ ਨਾ, ਫੜੋ ਤੇ ਇਹਨਾਂ ਨੂੰ ਉੱਥੋਂ ਹੀ ਵਾਪਸ ਕਰੋ, ਭੇਜੋ ਜਿੱਥੋਂ ਇਹ ਆਏ ਨੇ। ਤੇ ਇਹਦੇ ਲਈ Trump ਨੇ ਜਿਹੜੇ ਐਕਸਟਰਾ ਟਰੂਪਸ ਨੇ, ਜਿਹੜੇ ਫੌਜੀ ਨੇ, ਉਹ ਉਹਨਾਂ ਦੀ ਗਿਣਤੀ ਹੋਰ ਵਧਾਤੀ ਹੈ ਮੈਕਸੀਕੋ ਬਾਰਡਰ ਤੇ। ਤੇ ਹੁਣ ਜੇਕਰ ਇਸ ਵੇਲੇ ਦੇਖੀਏ ਤਾਂ ਕਰੀਬ 2.75 ਲੱਖ ਦੇ ਕਰੀਬ ਜਿਹੜੇ ਇਸ ਤਰੀਕੇ ਨਾਲ ਆਏ ਲੋਕ ਨੇ, ਉਹ ਮੈਕਸੀਕੋ ਬਾਰਡਰ ਤੇ ਬੈਠੇ ਨੇ। ਹੁਣ ਉਹ ਉਧਰ ਜਾ ਨਹੀਂ ਸਕਦੇ।
ਅੱਛਾ।
ਹੁਣ ਉਹ ਸੋਚਦੇ ਨੇ ਵੀ ਕਰੀਏ ਕੀ, ਅਸੀਂ ਨਾ ਤਾਂ ਪਿੱਛੇ ਮੁੜ ਸਕਦੇ ਹਾਂ, ਪਿੱਛੇ ਮੁੜਨ ਦਾ ਰਸਤਾ ਨਹੀਂ ਕੋਈ, ਬਿਲਕੁਲ ਸਿਰੇ ਤੇ ਪਹੁੰਚੇ ਹੋਏ ਨੇ ਉਹ।
ਹੂੰ ਬਿਲਕੁਲ। ਹੂੰ
ਤੇ ਜੇ ਟੱਪ ਕੇ ਅਮਰੀਕਾ ਜਾਣਗੇ ਤਾਂ ਉਹਨਾਂ ਨੂੰ ਪਤਾ ਕਿ ਰੂਲ ਚੇਂਜ ਕਰਤੇ, ਫੜਨਗੇ ਤੁਹਾਨੂੰ ਤੇ ਵਾਪਸ ਜਿੱਥੋਂ ਆਏ ਹੋ ਤੁਹਾਡੀ ਕੰਟਰੀ ਡਿਪੋਰਟ ਕਰੂ। ਇੰਡੀਆ ਦੇ ਨਾਲ ਤਾਂ ਉਹਨਾਂ ਨੇ ਗੱਲ ਵੀ ਕਰ ਲਈ, ਜਿਹੜੇ ਜਿਹੜੇ ਇੰਡੀਅਨ ਹੋਣਗੇ ਉਹਨਾਂ ਨੂੰ ਫੜ ਕੇ ਉਹ ਇੱਕ ਪਾਸੇ ਜੇਲ੍ਹ 'ਚ ਬਿਠਾਉਣਗੇ, ਕਿਤੇ ਵੀ ਬਿਠਾਉਣਗੇ, ਤੇ ਫਿਰ ਉੱਧਰ ਸਰਕਾਰ ਨੂੰ ਕਰਨਗੇ ਕਿ ਬਈ ਇੰਨੇ ਲੋਕ ਹੋ ਗਏ, ਅਸੀਂ ਭੇਜ ਰਹੇ ਹਾਂ।
ਹੂੰ
ਉਹ ਕਹਿਣਗੇ ਠੀਕ ਹੈ, ਕੋਈ ਗੱਲ ਨਹੀਂ, ਜਹਾਜ਼ ਭੇਜ ਦਿੰਦੇ ਹਾਂ ਅਸੀਂ, ਏਅਰ ਇੰਡੀਆ ਦਾ ਜਹਾਜ਼ ਚਲਿਆ ਜਾਊਗਾ, ਕਹਿਣਗੇ ਇਹਨਾਂ ਨੂੰ ਬਿਠਾ ਕੇ ਤੁਸੀਂ ਵਾਪਸ ਭੇਜ ਦਿਓ। ਇਹ ਹਾਲ ਹੋਣਾ ਹੈ ਹੁਣ।
ਹੂੰ
ਤੇ ਹੁਣ ਉਹ ਲੋਕ ਸਭ ਤੋਂ ਪਹਿਲਾਂ ਸਮਝ ਜਾਣ ਜਿਹੜੇ ਡੌਂਕੀਆਂ ਲਾ ਕੇ ਜਾਂਦੇ ਸੀਗੇ, ਵੀ ਡੌਂਕੀ ਨਾ ਤੁਸੀਂ ਹੁਣ ਲਾਇਓ, ਸਿੱਧੀ ਜਿਹੀ ਗੱਲ ਆ। ਦੇਖੋ, ਤੁਸੀਂ ਆਪਣੇ ਪੈਸੇ ਵੀ ਖਰਾਬ ਕਰੋਗੇ, ਤੁਸੀਂ ਆਪਣੀ ਜ਼ਿੰਦਗੀ ਦਾ ਰਿਸਕ ਵੀ ਲਓਗੇ।
ਹੂੰ ਬਿਲਕੁਲ।
ਹੁਣ ਲੋਕ ਕੀ ਕਰ ਰਹੇ ਨੇ? ਹੁਣ ਜਿਹੜੇ ਪਹਿਲਾਂ ਮੈਕਸੀਕੋ ਬਾਰਡਰ ਤੋਂ ਅਮਰੀਕਾ ਜਾਣ ਦਾ ਇੱਕ ਜਿਹੜੇ ਮੇਨ ਰਸਤੇ ਸੀ, ਉੱਥੇ ਦੀ ਉਹ ਜਾਂਦੇ ਸੀ, ਉਹਨਾਂ ਨੂੰ ਪਤਾ ਸੀ ਕਿ ਬਾਰਡਰ ਟੱਪਾਂਗੇ, ਅੱਗੇ ਪੁਲਿਸ ਖੜੀ ਆ, ਸਾਨੂੰ ਫੜ ਕੇ ਲੈ ਜਾਊਗੀ, ਪੁੱਛਗਿੱਛ ਕਰੂ, ਸਾਨੂੰ ਰਿਲੀਜ਼ ਕਰ ਦੂਗੀ।
ਹੂੰ ਜੀ।
ਹੁਣ ਲੋਕ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਕਿ 2.75 ਲੱਖ ਬੰਦਾ ਬੈਠਾ ਆ, ਉਹ ਇਕੱਲਾ ਇੰਡੀਅਨ ਨਹੀਂ, ਹੋਰ ਵੀ ਦੇਸ਼ਾਂ ਤੋਂ ਹੈ।
ਹੂੰ
ਉਹ ਹੁਣ ਉਹਨਾਂ ਪੁਆਇੰਟਾਂ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਜਿਨ੍ਹਾਂ ਤੋਂ ਔਖਾ ਦਾਖਲ ਹੋਣਾ, ਜਿਹੜਾ ਰਿਸਕੀ ਵੀ ਹੈ ਤੇ ਜਿੱਥੇ ਪੁਲਿਸ ਘੱਟ ਆ।
ਹੂੰ
ਉਹਨਾਂ ਨੂੰ ਇਹ ਹੈ ਕਿ ਹੁਣ ਹੋਰ ਤਾਂ ਕੁਝ ਨਹੀਂ ਕਰ ਸਕਦੇ, ਹੁਣ US police ਤੋਂ ਬਚ ਕੇ ਇੱਕ ਵਾਰ ਅਮਰੀਕਾ 'ਚ ਐਂਟਰ ਹੋ ਕੇ ਅੱਗੇ ਨਿਕਲ ਜਾਓ, ਵੀ ਅੱਗੇ ਨਿਕਲ ਜਾਓ, ਅੱਗੇ ਕਿਤੇ ਕੰਮਕਾਰ ਲੁਕ ਛੁਪ ਕੇ ਕਰੀ ਜਾਵਾਂਗੇ।
ਹੂੰ
ਪਰ ਉਹ ਵੀ ਕੋਈ ਬਾਹਲਾ ਸੌਖਾ ਨਹੀਂ ਹੋਣਾ, ਠੀਕ ਹੈ, ਕਿਉਂਕਿ ਉਹਨਾਂ ਨੇ ਸਖਤਾਈ ਇੰਨੀ ਕਰ ਦੇਣੀ ਆ, ਉਹਨਾਂ ਨੇ ਆਰਡਰ ਕਰ ਦੇਣਾ ਸਾਰਿਆਂ ਨੂੰ ਕਿ ਜੇ ਕੋਈ ਇਸ ਤਰੀਕੇ ਦਾ ਇਲੀਗਲ ਵਰਕਰ ਤੁਸੀਂ ਰੱਖਿਆ, ਉਹਨੂੰ ਕੰਮ ਦਿੱਤਾ, ਤਾਂ ਤੁਹਾਡਾ ਲਾਇਸੈਂਸ ਅਸੀਂ ਕੈਂਸਲ ਕਰਾਂਗੇ, ਤੁਹਾਨੂੰ ਕੰਮ ਹੀ ਨਹੀਂ ਮਿਲਣਾ ਯਾਰ, ਤੁਸੀਂ ਸੜਕਾਂ ਤੇ ਸੌਣ ਦੇ ਲਈ ਮਜਬੂਰ ਹੋ ਜਾਓਗੇ।
ਬਿਲਕੁਲ। ਹੂੰ ਜਦੋਂ ਹੂੰ ਬਿਲਕੁਲ। ਹੂੰ ਹੂੰ
ਸੋ ਇਹ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ। ਜਿਹੜੇ ਸਾਡੇ ਭਰਾ ਡੌਂਕੀ ਲਾ ਕੇ ਹਜੇ ਵੀ ਸੋਚਦੇ ਨੇ ਕਿ ਕੋਈ ਗੱਲ ਨਹੀਂ ਪਹੁੰਚ ਜਾਂਗੇ, ਉਹ ਇਹ ਰਿਸਕ ਨਾ ਲੈਣ। ਜੇ ਜਾਣਾ ਤੁਸੀਂ ਇੱਕ ਨੰਬਰ 'ਚ, ਜੇ ਤੁਹਾਡਾ ਬਣਦਾ ਤਾਂ ਚਲੇ ਜਾਓ, ਵਰਨਾ ਇਹ ਡੌਂਕੀ ਡੁੰਕੀ ਵਾਲਾ ਕੰਮ ਹੁਣ ਤੁਹਾਨੂੰ ਛੱਡਣਾ ਪੈਣਾ ਆ, ਕਿਉਂਕਿ ਅੱਗੇ ਅਮਰੀਕਾ ਬਹੁਤ ਸਖਤ ਹੋ ਗਿਆ ਨਾ, ਤੇ ਹੁਣ ਉਹਨਾਂ ਨੇ ਇਦਾਂ ਹੀ ਕਰਨਾ।
ਹੂੰ ਬਿਲਕੁਲ।
ਅੱਛਾ, ਹੁਣ ਹੋਰ ਸੀ ਇਹ ਤਾਂ ਚਲੋ ਇਹ ਆ ਦੋ ਜਿਹੜਾ ਸੰਵਿਧਾਨ ਦੇ ਵਿੱਚ ਸੀ ਅਮਰੀਕਾ ਦੇ ਸੰਵਿਧਾਨ 'ਚ, ਕਿ ਮੰਨ ਲਓ ਇੱਕ ਇਲੀਗਲ ਜੋੜਾ ਆ ਗਿਆ ਕਿਸੇ ਵੀ ਦੇਸ਼ ਦਾ, ਉੱਥੇ ਰਹਿ ਗਿਆ, ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ, ਤੇ ਅੱਗੇ ਉਹਨਾਂ ਦੇ ਬੱਚਾ ਹੋ ਗਿਆ, ਸੰਤਾਨ ਨੇ ਜਨਮ ਲੈ ਲਿਆ।
ਹੂੰ ਹੂੰ
ਜਿਹੜਾ ਬੱਚਾ ਜਨਮ ਲੈਂਦਾ ਸੀ ਉਹਨੂੰ ਬਾਏ ਬਰਥ ਸਿਟੀਜ਼ਨਸ਼ਿਪ ਮਿਲਦੀ ਸੀ ਅਮਰੀਕਾ ਦੀ, ਹੁਣ ਤੱਕ ਚੱਲਦਾ ਆ ਰਿਹਾ ਹੈ।
ਜੀ। ਹੂੰ
Trump ਨੇ ਉਹ ਵੀ ਖਤਮ ਕਰਤਾ। ਉਹ ਕਹਿੰਦਾ ਜੇ ਮਾਤਾ ਪਿਤਾ ਇਲੀਗਲ ਨੇ, ਜੇ ਉਹਨਾਂ ਦਾ ਬੱਚਾ ਹੋਊਗਾ ਤਾਂ ਉਹ ਬਾਏ ਬਰਥ ਸਿਟੀਜ਼ਨਸ਼ਿਪ ਕੈਂਸਲ, ਉਹ ਬੱਚੇ ਨੂੰ ਵੀ ਨਹੀਂ ਮਿਲੂਗੀ। ਤੇ ਇਹਦੇ ਖਿਲਾਫ ਅਮਰੀਕਾ ਦੀਆਂ ਵੈਸੇ ਤਾਂ 50 ਸਟੇਟਸ ਨੇ, 50 ਸੂਬੇ ਨੇ, 50 ਦੇ ਵਿੱਚੋਂ 22 ਸੂਬਿਆਂ ਨੇ ਲਾਅ ਸੂਟ ਫਾਈਲ ਕਰਤਾ ਕਿ ਇਹ ਗਲਤ ਹੋ ਰਿਹਾ, ਕਿ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਕਿ ਇਹ ਅਸੀਂ ਤੁਹਾਨੂੰ ਸਪੋਰਟ ਨਹੀਂ ਕਰਦੇ।
ਹੂੰ ਹੂੰ
ਕਿਉਂਕਿ ਜਿਹੜੇ ਅਮਰੀਕਾ 'ਚ ਜਿਹੜੀਆਂ ਸਟੇਟਸ ਨੇ ਨਾ, ਉਹਨਾਂ ਦੇ ਅਧਿਕਾਰ ਬਹੁਤ ਨੇ। ਜਿਵੇਂ ਆਪਾਂ ਉਰੇ ਗੱਲ ਕਰਦੇ ਹਾਂ ਕਿ ਸਾਨੂੰ ਪੰਜਾਬ ਨੂੰ ਹਰ ਇੱਕ ਸਟੇਟ ਨੂੰ ਵੱਧ ਅਧਿਕਾਰ ਦਿੱਤੇ ਜਾਣ, ਸਾਡੇ ਕੋਲ ਓਨੇ ਹੈ ਨਹੀਂ, ਉੱਥੇ ਬਹੁਤ ਅਧਿਕਾਰ ਨੇ ਸੂਬਿਆਂ ਦੇ ਕੋਲ, ਸੂਬੇ ਚਾਹਣ ਤਾਂ ਕੁਝ ਵੀ ਕਰ ਸਕਦੇ ਨੇ।
ਬਿਲਕੁਲ। ਹੂੰ
ਸੋ 22 ਸੂਬਿਆਂ ਨੇ ਇਹਦੇ ਖਿਲਾਫ, ਫੈਸਲੇ ਦੇ ਖਿਲਾਫ ਲਾਅ ਸੂਟ ਪਾਇਆ, ਤੇ ਇਹਦੇ ਪਿੱਛੇ ਮੇਬੀ ਕੁਝ ਹੋ ਸਕਦਾ, ਪਰ ਹਜੇ ਤਾਂ Trump ਨਹੀਂ ਮੰਨ ਰਿਹਾ ਨਾ, ਹਜੇ ਤਾਂ ਉਹ ਆਪਣਾ ਪੂਰਾ ਅੜੀਅਲ ਰਵੱਈਆ ਤੇ ਉਹ ਫੜ ਫੜ ਕੇ ਆ ਜਿਹੜਾ ਉਹ ਗੈਰ ਕਾਨੂੰਨੀ ਜਿਹੜੇ ਆਏ ਨੇ ਅਮਰੀਕਾ 'ਚ ਉਹਨਾਂ ਨੂੰ ਲੱਭ ਰਿਹਾ।
ਹੂੰ ਹੂੰ
ਤੁਸੀਂ ਆਹ ਦੇਖੋ ਜਿਹੜਾ ਸ਼ਨੀਵਾਰ ਐਤਵਾਰ ਦੀ ਮੈਂ ਗੱਲ ਕਰੀ ਆ ਕਿ ਉਹ ਗੁਰਦੁਆਰੇ ਮੰਦਰਾਂ 'ਚ ਵੀ ਨਹੀਂ ਛੱਡ ਰਹੇ।
ਹੂੰ ਬਿਲਕੁਲ।
ਹੁਣ ਉਹਨਾਂ ਨੂੰ ਜਿੱਥੋਂ ਲੱਭਦੇ ਨੇ ਉਹ ਮਿਲ ਕੇ ਉਹਨਾਂ ਨੂੰ ਫੜਨਗੇ, ਬਸ ਫੜਦੇ ਨੇ।
ਹੂੰ
1000 ਬੰਦਾ ਫੜ ਲਿਆ 2 ਦਿਨਾਂ 'ਚ, ਤੇ ਹੋਰ ਕਿੰਨੇ ਫੜ ਲੈਣਗੇ ਤੁਸੀਂ ਦੇਖੋ।
ਹੂੰ
ਸੋ ਇੱਕ ਵੱਡੀ ਮੁਸ਼ਕਿਲ ਹੈ, ਮੁਸੀਬਤ ਹੈ। ਹਾਲਾਂਕਿ ਇੰਡੀਆ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਥੋੜ੍ਹਾ ਜਿਹਾ ਕਿ ਉਹਨਾਂ ਦੀ ਮਦਦ ਦੇ ਵਿੱਚ ਖੜ੍ਹਦੀ, ਪਰ ਹੁਣ ਸਰਕਾਰ 'ਤੇ ਵੀ ਪ੍ਰੈਸ਼ਰ ਆ, ਅਮਰੀਕਾ ਵਰਗਾ ਦੇਸ਼ ਜਦੋਂ ਕਹਿ ਰਿਹਾ ਤੇ ਫਿਰ ਸਰਕਾਰ ਨੂੰ ਵੀ ਮੰਨਣਾ ਪੈਣਾ, ਕਿਉਂਕਿ ਬੰਦੇ ਤਾਂ ਉਹ ਸਾਡੇ ਹੀ ਨੇ ਨਾ। ਜੇ ਬਾਏ ਬਰਥ ਉਹਨਾਂ ਦੀ ਸਿਟੀਜ਼ਨਸ਼ਿਪ ਦੇਖੀਏ ਤਾਂ ਇੰਡੀਅਨ ਨੇ, ਤੇ ਅਮਰੀਕਾ 'ਚ ਚਲੇ ਗਏ ਉਹ ਗੈਰ ਕਾਨੂੰਨੀ ਤੌਰ ਤੇ, ਤਾਂ ਅਮਰੀਕਾ ਤਾਂ ਉੱਥੇ ਤੁਹਾਡੇ ਅਸਲੀ ਦੇਸ਼ ਹੀ ਭੇਜੂਗਾ ਨਾ।
ਬਿਲਕੁਲ,
ਸੋ ਇਸ ਕਰਕੇ ਇੰਡੀਆ ਸਰਕਾਰ ਦੀ ਵੀ ਇਹ ਪ੍ਰੋਬਲਮ ਹੈ ਕਿ ਹੁਣ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਵਾਪਸ ਲੈਣਾ ਪੈਣਾ ਆ।
ਬਿਲਕੁਲ।
ਤੇ ਇਹਦੇ ਨਾਲ ਇੱਕ ਗੱਲ ਹੋਰ ਵੀ ਰਾਜਦੀਪ, ਜਿਵੇਂ ਅਸੀਂ ਕਹਿੰਦੇ ਆ ਨਾ ਕਿ ਸਾਡੇ ਜਿਹੜੇ ਨੌਜਵਾਨ ਬਾਹਰ ਜਾਂਦੇ ਆ, ਕੈਨੇਡਾ ਚਲੇ ਗਏ, ਅਮਰੀਕਾ ਚਲੇ ਗਏ, ਜਿਹੜੇ ਦਾਖਲਾ ਲੈਂਦੇ ਨੇ, ਆਪਾਂ ਕਹਿੰਦੇ ਆ ਕਿ ਕਿੰਨਾ ਪੈਸਾ ਸਾਡਾ ਬਾਹਰ ਚਲਿਆ ਗਿਆ। ਸੋਚਦੇ ਆ ਨਾ ਵੀ ਯਾਰ ਅੱਧਾ ਪੈਸਾ ਤਾਂ ਨੌਜਵਾਨਾਂ ਦੇ ਨਾਲ ਚਲਿਆ ਗਿਆ ਵਾਪਸ, ਕੋਈ ਜ਼ਮੀਨ ਵੇਚ ਕੇ ਕਿਹਨੇ ਇੰਨੇ 40-40 ਲੱਖ ਰੁਪਇਆ ਲਾ ਕੇ ਉੱਧਰ ਬਾਹਰ ਗਿਆ ਨਾ ਪੈਸਾ ਤਾਂ।
ਜੀ
ਤੇ ਇਸ ਗੱਲ ਤੇ ਇਹ Trump ਵੀ ਸੋਚ ਰਿਹਾ। ਉਹ ਕੀ ਸੋਚ ਰਿਹਾ? ਉਹ ਪੁੱਠਾ ਸੋਚ ਰਿਹਾ ਜਿਹੜਾ ਆਪਾਂ ਸੋਚਦੇ ਨਹੀਂ ਹੈਗੇ। ਉਹ ਇਹ ਸੋਚਦਾ ਕਿ ਇਹ ਜਿਹੜੇ ਇਮੀਗ੍ਰੈਂਟਸ ਨੇ, ਜਿਹੜਾ ਇਕੱਲੇ ਇਕੱਲੇ ਆਏ ਹੋਏ ਨੇ, ਉਹਨਾਂ ਦੇ ਪਰਿਵਾਰ ਤਾਂ ਪਿੱਛੇ ਇੰਡੀਆ 'ਚ ਨੇ, ਉਹ ਪੈਸੇ ਕਮਾਉਂਦੇ ਨੇ, ਡਾਲਰ ਕਮਾਉਂਦੇ ਨੇ ਅਮਰੀਕਾ 'ਚ, ਤੇ ਉਹ ਡਾਲਰ ਕਮਾ ਕੇ ਭੇਜਦੇ ਕਿੱਥੇ ਨੇ?
ਵੈਸੇ ਭੇਜਦੇ ਆ, ਆਪਦੇ ਘਰ ਭੇਜਦੇ ਆ, ਆਪਣੇ ਦੇਸ਼ ਭੇਜਦੇ ਆ।
ਆਪਣੇ ਦੇਸ਼ ਭੇਜਦੇ ਨੇ। ਸੋ ਇਹਦੇ ਤੇ ਵੀ ਇਤਰਾਜ਼ ਆ ਉਹਨੂੰ ਕਿ ਸਾਡਾ ਡਾਲਰ ਬਾਹਰ ਜਾਈ ਜਾਂਦਾ, ਕਿੱਥੇ ਤਾਂ ਟ੍ਰੇਡ ਹੋਣੀ ਦੋ ਮੁਲਕਾਂ 'ਚ, ਵੀ ਇੰਡੀਆ ਨੇ ਕੁਝ ਵੇਚਿਆ, ਅਮਰੀਕਾ ਨੇ ਕੁਝ ਖਰੀਦਿਆ, ਤਾਂ ਅਮਰੀਕਨ ਡਾਲਰ ਇੰਡੀਆ 'ਚ ਗਿਆ। ਹੁਣ ਇਹ ਬਿਨਾਂ ਟ੍ਰੇਡ ਤੋਂ ਜਾ ਰਿਹਾ। ਕਿੰਨੇ ਹਜ਼ਾਰਾਂ ਬੰਦੇ, ਲੱਖਾਂ ਬੰਦੇ ਬੈਠੇ ਨੇ ਇੰਡੀਅਨ, ਜਿਹੜੇ ਪੈਸੇ ਭੇਜਦੇ ਨੇ ਪਿੱਛੇ ਆਪਣੇ ਪਰਿਵਾਰਾਂ ਨੂੰ।
ਬਿਲਕੁਲ।
ਤੇ ਆ ਇੱਕ ਅੰਕੜਾ ਸੀਗਾ 2022 ਦਾ ਹੀ ਸੀਗਾ ਇਹ, ਕਿ 2022 ਚ 111 ਮਿਲੀਅਨ ਡਾਲਰ ਹੈ ਜਿਹੜੇ ਉਹ ਇੰਡੀਅਨਸ ਨੇ ਇੰਡੀਆ ਭੇਜੇ ਨੇ। ਤੇ ਇਹ ਗੱਲ ਵੀ ਹੁਣ ਉਹਨੂੰ ਇਹ ਹੈ ਕਿ ਬਿਨਾਂ ਵਪਾਰ ਤੋਂ ਹੀ ਸਾਡੇ ਪੈਸੇ ਵਾਪਸ ਉੱਥੇ ਜਾ ਰਹੇ ਨੇ। ਸੋ ਇਹ ਗੱਲ ਵੀ ਉਹ ਸੋਚ ਰਿਹਾ ਕਿ ਸਾਡਾ ਡਾਲਰ ਐਂ ਹੀ ਨਾ ਬਿਨਾਂ ਗੱਲ ਤੋਂ ਇੰਡੀਆ ਦੇ ਵਿੱਚ ਜਾਵੇ, ਕਿਉਂਕਿ ਜੇ ਜਿੰਨਾ ਡਾਲਰ ਇੰਡੀਆ 'ਚ ਆਊਗਾ ਉਹਦਾ ਤਾਂ ਇੰਡੀਆ ਨੂੰ ਫਾਇਦਾ ਆ, ਅਮਰੀਕਾ ਨੂੰ ਨੁਕਸਾਨ ਹੈ।
ਬਿਲਕੁਲ।
ਜਿੰਨਾ ਇੰਡੀਅਨ ਰੁਪੀਜ਼ ਅਮਰੀਕਾ 'ਚ ਜਾਊਗਾ ਉਹਦਾ ਅਮਰੀਕਾ ਨੂੰ ਫਾਇਦਾ, ਇੰਡੀਆ ਨੂੰ ਨੁਕਸਾਨ ਹੈ। ਸੋ ਇੱਕ ਇਹ ਗੱਲ ਵੀ ਹੈ। ਸੋ ਇਹਨਾਂ ਗੱਲਾਂ ਨੂੰ ਦੇਖ ਕੇ ਹੀ, ਕਿਉਂਕਿ ਡੋਨਲਡ Trump ਨੇ ਉਦਣ ਕਿਹਾ ਸੀ ਸਹੁੰ ਚੁੱਕਣ ਤੋਂ ਪਹਿਲਾਂ ਵੀ, ਤੇ ਉਹਨੇ ਇਹੀ ਕਿਹਾ ਸੀਗਾ ਕਿ ਮੈਂ ਅਮਰੀਕਾ ਨੂੰ ਫਿਰ ਤੋਂ ਗ੍ਰੇਟ ਬਣਾਉਣਾ ਆ, ਫਿਰ ਤੋਂ ਬਹੁਤ ਅਮੀਰ ਬਣਾਉਣਾ। ਪਰ ਇਹ ਜਿਹੜਾ ਸੁਪਨਾ ਨਾ, ਮੈਨੂੰ ਲੱਗਦਾ ਇਹ ਛੇਤੀ ਪੂਰਾ ਨਹੀਂ ਹੋਊਗਾ, ਕਿਉਂਕਿ ਚੀਨ ਹੈ, ਚੀਨ ਹਿੱਕ ਡਾਹ ਕੇ ਖੜਾ ਅਮਰੀਕਾ ਦੇ ਅੱਗੇ। ਚੀਨ ਜਿਹੜੀ ਟੈਕਨੋਲੋਜੀ ਪ੍ਰੋਡਿਊਸ ਕਰ ਰਿਹਾ ਇਸ ਵੇਲੇ, ਅਮਰੀਕਾ ਹਜੇ ਪਿੱਛੇ ਰਹਿ ਰਿਹਾ ਉਹਦੇ ਨਾਲੋਂ। ਸੋ ਇਸੇ ਕਰਕੇ ਪੈਸਾ ਜ਼ਿਆਦਾ ਕਮਾਉਣ ਦੇ ਚੱਕਰਾਂ 'ਚ ਡੋਨਲਡ Trump ਨੇ ਆਪਣਾ, ਆਪਾਂ ਪਿਛਲੀ ਵਾਰ ਵੀ ਦੱਸਿਆ ਸੀ ਕਿ ਉਹਨੇ ਕਿਹਾ ਸੀ ਡਰਿਲ ਬੇਬੀ ਡਰਿਲ, ਕਿ ਅਮਰੀਕਾ 'ਚ ਹੁਣ ਤੱਕ ਡਰਿਲ ਨਹੀਂ ਹੋਈ ਸੀ, ਮਤਲਬ ਡਰਿਲ ਹੋਣਾ ਕਿ ਧਰਤੀ ਵਾਲਾ ਜਿਹੜਾ ਧਰਤੀ ਹੇਠ ਜਿਹੜਾ ਉੱਥੇ ਤੇਲ ਆ ਉਹਨੂੰ ਕੱਢਣਾ, ਧਰਤੀ ਹੇਠ ਜਿਹੜੀਆਂ ਗੈਸਾਂ ਨੇ ਉਹਨਾਂ ਨੂੰ ਕੱਢਣਾ ਡਰਿਲ ਕਰਕੇ।
ਜੀ,
ਹੁਣ ਉਹ Trump ਨੇ ਉਹ ਵੀ ਕਹਿਤਾ, ਕਹਿੰਦਾ ਕਿ ਡਰਿਲ ਕਰੋ ਤੁਸੀਂ, ਤੇਲ ਕੱਢੋ, ਪੂਰੀ ਦੁਨੀਆ ਨੂੰ ਵੇਚੋ ਤਾਂ ਜੋ ਡਾਲਰ ਹੋਰ ਉੱਚੇ ਜਾਵੇ। ਸੋ ਜੇ ਦੂਜੇ ਪਾਸੇ ਨੂੰ ਮੁਕਾਬਲਾ ਨਹੀਂ ਚੀਨ ਦਾ ਕਰ ਸਕਿਆ, ਤਾਂ ਹੁਣ ਇਸ ਹਿਸਾਬ ਦੇ ਨਾਲ Trump ਨੂੰ ਲੱਗਦਾ ਕਿ ਅਸੀਂ ਤੇਲ ਵੇਚ ਕੇ, ਗੈਸ ਵੇਚ ਕੇ ਅਮਰੀਕਾ ਨੂੰ ਦੁਬਾਰਾ ਤੋਂ ਫੇਰ ਉੱਪਰ ਚੱਕ ਦਾਂਗੇ ਇਕਨੋਮਿਕ ਕੰਡੀਸ਼ਨ ਦੇ ਵਿੱਚ। ਪਰ ਚੀਨ ਦੀ ਜਿਹੜੀ ਰਫ਼ਤਾਰ ਆ ਪ੍ਰੋਡਕਸ਼ਨ ਦੀ, ਉਹਨੂੰ ਲਗਾਮ ਨਹੀਂ ਲਾ ਸਕਦਾ ਅਮਰੀਕਾ। ਤੇ ਹੁਣ ਇੱਕ ਹੋਰ ਵੀ ਇਹਨਾਂ ਨੇ ਕੀਤਾ ਕਿ AI, ਇੱਕ ਖਾਸ AI ਦਾ ਪ੍ਰੋਜੈਕਟ ਹੈ ਸਟਾਰ ਗੇਟ, ਉਹ ਸ਼ੁਰੂ ਕਰਨ ਜਾ ਰਹੇ ਨੇ $500 ਬਿਲੀਅਨ ਲਾ ਕੇ।
ਸਟਾਰਗੇਟ ਜੀ,
ਤੇ ਉਹ ਕਹਿ ਰਿਹਾ Trump ਕਿ ਪੂਰਾ AI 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 ਕਰ ਦੇਣੀ ਆ ਮੈਂ ਅਮਰੀਕਾ 'ਚ, ਕਿ ਜਿਹੜੇ ਕਿਸੇ ਹੋਰ ਦੇਸ਼ 'ਚ ਨਾ ਹੋਵੇ। ਸੋ ਇਸ ਤਰੀਕੇ ਦੇ ਨਾਲ ਵਿਜ਼ਨ ਹੈ ਇੱਕ Trump ਦਾ, ਸਫਲ ਕਿਵੇਂ ਹੁੰਦਾ।
ਜੀ।
ਪਰ ਜਿਹੜਾ ਇਹ ਫੈਸਲੇ ਲਏ ਨੇ ਦੋ, ਇੱਕ ਤਾਂ ਬਾਏ ਬਰਥ ਸਿਟੀਜ਼ਨਸ਼ਿਪ ਰੋਕੀ ਉਹਨੇ, ਤੇ ਦੂਸਰਾ ਜਿਹੜਾ ਇਲੀਗਲ ਇਮੀਗ੍ਰੈਂਟਸ ਗਏ ਹੋਏ ਨੇ ਜਾਂ ਜਿਹੜੇ ਜਾਣਗੇ ਉਹਨਾਂ ਨੂੰ ਫੜ ਕੇ ਵਾਪਸ ਭੇਜਣ ਦਾ, ਇਹਦੇ ਤੇ ਸਭ ਤੋਂ ਵੱਡਾ ਅਸਰ ਹੈ ਜਿਹੜਾ ਉਹ ਇੰਡੀਅਨਸ ਤੇ ਹੋਊਗਾ, ਤੇ ਇੰਡੀਅਨਸ ਦੇ ਵਿੱਚੋਂ ਵੀ ਪੰਜਾਬੀਆਂ ਤੇ ਗੁਜਰਾਤੀਆਂ 'ਚ ਹੋਊਗਾ।
ਜੀ।
ਠੀਕ ਹੈ ਜੀ। ਤੇ ਇਹ ਹੁਣ ਜਿਹੜੇ ਫੜੇ ਜਾਣਗੇ ਲੋਕ, ਉਹ ਵਾਪਸ ਆਉਣਗੇ। ਦੇਖੋ ਨਾ, ਜਿਹੜੇ ਪੈਸੇ ਉਹ ਲਾ ਕੇ ਗਏ ਨੇ ਉਹ ਪੈਸੇ ਵੀ ਗਏ, ਜਿਹੜਾ ਰਿਸਕ ਲਿਆ ਉਹ ਵੀ ਗਿਆ, ਵਾਪਸ ਉਹਨਾਂ ਨੇ ਫੇਰ ਉੱਥੇ ਹੀ ਆ ਜਾਣਾ।
ਬਿਲਕੁਲ।
ਸੋ ਬਹੁਤ ਸਾਰੇ ਐਸੇ ਪਰਿਵਾਰ ਹੋਣਗੇ ਜਿਨ੍ਹਾਂ ਨੂੰ ਬਹੁਤ ਘਾਟਾ ਹੋਣ ਵਾਲਾ ਹੈ Trump ਦੇ ਇਸ ਫੈਸਲੇ ਦੇ ਕਾਰਨ।
ਜੀ।